Jira Police ਵੱਲੋਂ SHO ਇੰਸਪੈਕਟਰ ਕਵਲਜੀਤ ਰਾਏ ਦੀ ਅਗਵਾਈ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਉਸ ਸਮੇਂ ਭਰਵਾਂ ਹੁੰਗਾਰਾ ਮਿਲਿਆ ਜਦੋਂ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 7 ਮੋਟਰਸਾਈਕਲ ਅਤੇ ਇੱਕ ਐਕਟੀਵਾ ਬਰਾਮਦ ਕੀਤੀ ਗਈ। ਸੋ ਪੁਲਿਸ ਦੇ ਵੱਲੋਂ ਫਿਲਹਾਲ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
India News Punjab ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਇਸ ਟਾਈਮ ਖੜੇ ਹਾਂ ਥਾਣਾ ਸਿਟੀ ਜ਼ੀਰਾ ਵਿਖੇ, ਜਿੱਥੇ Jira Police ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਸੋ ਵਹੀਕਲ ਚੋਰ ਜਿਹੜੇ ਕਿ ਅਕਸਰ ਹੀ ਕਿਸੇ ਦਾ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦੇ ਸਨ, ਕਿਸੇ ਦੀ ਐਕਟਿਵਾ ਚੋਰੀ ਕਰਕੇ ਲੈ ਜਾਂਦੇ ਸਨ, ਇਸ ਗਿਰੋਹ ਦੇ ਦੋ ਮੈਂਬਰਾਂ ਨੂੰ ਪੁਲਿਸ ਵੱਲੋਂ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ। ਦੋ ਮੈਂਬਰਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਔਰ ਉਹਨਾਂ ਪਾਸੋਂ ਜਿਹੜੇ ਆ 8 ਵਹੀਕਲ ਬਰਾਮਦ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚੋਂ 7 ਮੋਟਰਸਾਈਕਲ ਨੇ ਔਰ ਇੱਕ ਐਕਟਿਵਾ ਨੇ। ਇਸ ਸਬੰਧ ਦੇ ਵਿੱਚ ਡੀਐਸਪੀ ਜ਼ੀਰਾ ਸਰਦਾਰ ਗੁਰਦੀਪ ਸਿੰਘ ਵੱਲੋਂ ਪ੍ਰੈਸ ਵਾਰਤਾ ਰੱਖੀ ਗਈ ਹੈ। ਥਾਣਾ ਸਿਟੀ ਜ਼ੀਰਾ ਅੰਦਰ ਮੌਜੂਦ ਆ, ਸਾਡੇ ਨਾਲ ਡੀਐਸਪੀ ਜ਼ੀਰਾ ਮੌਜੂਦ ਨੇ ਔਰ ਡੀਐਸਪੀ ਜ਼ੀਰਾ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਜਾਣਾਂਗੇ ਕਿ ਕੀ ਹੈ ਸਾਰਾ ਮਾਮਲਾ ਔਰ ਇਹ ਜਿਹੜੇ ਚੋਰ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਪਾਸੋਂ ਕਿੰਨੇ ਵਹੀਕਲ ਜਿਹੜੇ ਬਰਾਮਦ ਹੋਏ ਨੇ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿਜ, India News Punjab.
Mishra ji IPS SSP ਸਾਹਿਬ ਫਿਰੋਜ਼ਪੁਰ ਦੇ ਨਿਰਦੇਸ਼ਾਂ ਤਹਿਤ ਸ਼੍ਰੀ ਰਣਧੀਰ ਕੁਮਾਰ IPS SP investigation ਸਾਹਿਬ ਫਿਰੋਜ਼ਪੁਰ ਦੀ ਅਗਵਾਈ ਵਿੱਚ ਇੱਕ ਥਾਣਾ ਸਿਟੀ ਜੀਰਾ ਦੇ SHO inspector Kamaljit ਤੇ ਉਹਨਾਂ ਦੇ ਮੁਲਾਜ਼ਮਾਂ ਦੀ ਇੱਕ ਟੀਮ ਬਣਾਈ ਗਈ ਸੀਗੀ। ਤੋ ਜੋ ਟੀਮ ਇਹ ਕੰਮ ਕਰ ਰਹੀ ਸੀ, ਜਿਹਨਾਂ ਪਾਸ ਇਨਫੋਰਮੇਸ਼ਨ ਸੀ ਵੀ ਦੋ ਆਦਮੀ ਜਗਸੀਰ ਸਿੰਘ ਪਿੰਡ ਕਮਾਲਗੜ੍ਹ ਥਾਣਾ ਸਦਰ ਜੀਰਾ ਤੇ ਇੱਕ ਸੁਖਵਿੰਦਰ ਸਿੰਘ ਪਿੰਡ ਸ਼ੇਰਪੁਰ ਤਖਤੂ ਵਾਲਾ ਥਾਣਾ ਸਦਰ ਜੀਰਾ, ਇਹ ਥਾਣਾ ਸਿਟੀ ਜੀਰਾ ਦੇ ਏਰੀਆ ਤੇ ਆਸ-ਪਾਸ ਦੇ ਏਰੀਆ ਵਿੱਚੋਂ ਜਿਹੜੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਜਿਹੜੇ ਵੱਖ-ਵੱਖ ਜਿਹੜੇ ਬੰਦਿਆਂ ਨੂੰ ਵੇਚਦੇ। ਤੋ ਜਿਸ ਦੇ ਇਸੇ ਕੜੀ ਦੇ ਤਹਿਤ ਜੇ ਟੀਮ ਨੇ ਮਤਲਬ ਮਿਹਨਤ ਕਰਦੇ ਹੋਏ ਇਹਨਾਂ ਦੋਨਾਂ ਵਿਅਕਤੀਆਂ ਨੂੰ ਕਾਬੂ ਕਰਕੇ ਤੇ ਮੁਕੱਦਮਾ ਨੰਬਰ 61 ਅਧੀਨ ਧਾਰਾ 303 ਜਿਹੜਾ BNS ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਔਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਚੋਰੀ ਦੇ 7 ਮੋਟਰਸਾਈਕਲ ਤੇ ਇੱਕ ਐਕਟਿਵਾ, ਟੋਟਲ 8 ਜੋ ਬਰਾਮਦ ਕੀਤੇ ਗਏ ਤੇ ਜੋ ਦੋਸ਼ੀ ਜੇਲ੍ਹ ਪੁਲਿਸ ਰਿਮਾਂਡ ਆ।
ਸਰ, ਇਹਨਾਂ ਦਾ ਵਾਰਦਾਤ ਕਰਨ ਦਾ?
ਬਸ ਥਾਣਾ ਸਿਟੀ ਜੀਰਾ ਤੇ ਆਸ-ਪਾਸ ਦੇ ਏਰੀਏ 'ਚ ਜਿੱਥੇ ਵੀ ਇਹਨਾਂ ਨੂੰ ਲੱਗਦਾ ਸੀ ਵੀ ਮਾਲਕ ਉਹਦਾ ਹੈ ਨਹੀਂਗਾ ਤੇ ਚਾਬੀਆਂ 2 ਨੰਬਰ ਦੀਆਂ ਇਹਨਾਂ ਕੋਲ ਬਣਾ ਕੇ ਤੇ ਕੋਲ ਮੋਟਰਸਾਈਕਲ ਖੋਲ ਕੇ ਲੈ ਗਏ। ਜਿਹੜਾ ਜਗਸੀਰ ਸਿੰਘ ਹੈ, ਇਹ ਤੇ NDPS act ਦਾ ਮੁਕੱਦਮਾ ਜਿਹੜਾ।